ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਵੱਲੋਂ ਹਲਕਾ ਪੱਟੀ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦਾ ਦੌਰਾ ਕੀਤਾ ਗਿਆ। ਜ਼ਮੀਨੀ ਹਾਲਾਤਾਂ ਦਾ ਜਾਇਜ਼ਾ ਜਿਹੜਾ ਉਹ ਲਿੱਤਾ ਗਿਆ। ਉੱਥੇ ਹੀ ਦੱਸ ਦਈਏ ਕਿ ਉਹਨਾਂ ਇਲਾਕਾ ਵਾਸੀਆਂ ਨੂੰ ਭਰੋਸਾ ਵੀ ਦਿੱਤਾ ਗਿਆ ਕਿ ਸਰਕਾਰ ਹਰ ਪੱਖੋਂ ਇਲਾਕਾ ਵਾਸੀਆਂ ਦੇ ਨਾਲ ਹੈ ਤੇ ਸਰਕਾਰ ਦੇ ਵੱਲੋਂ ਦਿੱਤੀ ਜਾਣ ਵਾਲੀ ਮਦਦ ਦੇ ਨਾਲ ਨਾਲ ਉਹ ਆਪਣੇ ਵੱਲੋਂ ਨਿੱਜੀ ਤੌਰ ਤੇ ਲੋਕਾਂ ਦੀ ਹਰ ਤਰ੍ਹਾਂ ਸਹਾਇਤਾ ਕਰਨਗੇ।
ਦੌਰਾ ਕੀਤਾ। ਸਾਡੇ ਪੱਟੀ ਹਲਕੇ ਦਾ ਲਗਭਗ 12-13 ਹਜ਼ਾਰ ਏਕੜ ਰਕਬਾ ਜਿਹੜਾ ਪਾਣੀ ਦੀ ਮਾਰ ਹੇਠਾਂ ਆਇਆ। ਸ਼੍ਰੀ ਅਰਵਿੰਦ ਕੇਜਰੀਵਾਲ, ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨਿਰਦੇਸ਼ਾਂ ਤੇ, ਉਹਨਾਂ ਵੱਲੋਂ ਨਿਰਦੇਸ਼ ਸਨ ਕਿ ਜਿਹੜੇ ਜਿਹੜੇ ਇਲਾਕੇ ਦੇ ਵਿੱਚ ਪਾਣੀ ਦੀ ਸਥਿਤੀ ਬਣੀ ਆ ਹੜ੍ਹਾਂ ਵਾਲੀ, ਉੱਥੇ ਜਾ ਕੇ ਆਪਦੇ ਇਲਾਕੇ ਦੀ ਭੈਣ ਭਰਾਵਾਂ ਦਾ ਹਾਲ ਚਾਲ ਪੁੱਛੋ, ਜੋ ਲੋੜ ਆ ਉਹਨਾਂ ਦੀ ਮਦਦ ਕਰੋ। ਇਹ ਸਾਡੇ ਪਰਿਵਾਰ ਨੇ। ਬਾਕੀ ਇੱਧਰ ਨੂੰ ਲਗਭਗ 12-13 ਪਿੰਡ ਪੈਂਦੇ ਆ। ਇਹ ਸਾਡੀ ਜਿਹੜੀ ਡਰੇਨ ਕਾਲੀਏ ਸਕੱਤਰੇ ਦੇ ਗਜਲਾਂ ਦੇ ਲਾਗੋਂ ਦੀ ਲੰਘਦੀ ਆ, ਉਸ ਡਰੇਨ ਦੇ ਉੱਤੇ ਇਹਨਾਂ ਮਿਹਨਤ ਕਰਕੇ ਮੇਰੇ ਭਰਾਵਾਂ ਨੇ ਆਪਦਾ ਬੰਨ੍ਹ ਬੰਨ੍ਹਿਆ, ਜਿਹਦਾ ਕਰਕੇ ਮੈਨੂੰ ਉਮੀਦ ਹੈ ਵੀ ਲਗਭਗ 2.5-3 ਹਜ਼ਾਰ ਏਕੜ ਰਕਬਾ ਹੋਊਗਾ ਘੱਟ ਤੋਂ ਘੱਟ ਜਿਹੜਾ ਬਚ ਗਿਆ। ਇਹ ਜੇ ਨਾ ਇਹ ਬੰਨ੍ਹ ਵੱਜਦਾ ਤੇ ਇੱਧਰ ਨੂੰ ਪਿਛਲੇ ਰਾਂ ਜਦੋਂ 2023 ਚ ਪਰਾਰ ਪਾਣੀ ਆਇਆ, ਇੱਧਰ ਨੂੰ ਡਰੇਨ ਨੂੰ ਵੀ ਡੂੰਘਾ ਪਾੜਾ ਪੈ ਕੇ ਆ ਸਾਰੀਆਂ ਜ਼ਮੀਨਾਂ ਰੁੜ੍ਹ ਗਈਆਂ, ਕਿਸਾਨਾਂ ਦੀਆਂ ਮਾਲਕੀ ਵਾਲੀਆਂ ਜ਼ਮੀਨਾਂ ਸੀ, ਬੜਾ ਨੁਕਸਾਨ ਹੋਇਆ। ਤੇ ਹੁਣ 2023 ਚ ਵੀ ਜਦੋਂ ਮੁੜ ਕੇ ਕਣਕ ਬੀਜਣੀ, ਉਦੋਂ ਵੀ ਇਹ ਭਰਾ ਮਿੱਟੀ ਪਾਉਂਦੇ ਰਹੇ। 24 ਵੀ ਸਾਰਾ ਮਿੱਟੀ ਪਾ ਕੇ ਪੱਧਰੀਆਂ ਕੀਤੀਆਂ ਤੇ ਐਰਕਾਂ 25 ਚ ਫੇਰ ਪਾਣੀ ਆ ਗਿਆ। ਬੜੇ ਦਿਲ ਵਾਲੇ ਆ, ਬੜਾ ਸੰਘਰਸ਼ ਕੀਤਾ ਇਹਨਾਂ ਲੋਕਾਂ ਨੇ। 47 ਚ ਵੀ ਮਾਰ ਪਈ ਜਦੋਂ ਦੇਸ਼ ਦੀ ਵੰਡ ਹੋਈ, ਉਦੋਂ ਵੀ ਸਾਡਾ ਇਹ ਲਾਹੌਰ ਜ਼ਿਲ੍ਹਾ ਸੀ, ਲਗਭਗ ਪੱਟੀ ਆਖਰੀ ਥਾਣਾ ਸੀ ਲਾਹੌਰ ਜ਼ਿਲ੍ਹੇ ਦਾ, ਇਹ ਵੀ ਪਿੰਡ ਸਾਰੇ ਲਾਹੌਰ ਜ਼ਿਲ੍ਹੇ ਦੇ ਵਿੱਚ ਹੀ ਆਉਂਦੇ ਸੀ। ਉਦੋਂ ਕਤਲੋਗਾਰਤ ਹੋਈ, ਬੜਾ ਨੁਕਸਾਨ ਹੋਇਆ, ਮੌਤਾਂ ਹੋਈਆਂ, ਇਹ ਧਰਤੀ ਸਾਰੀ ਲਹੂ ਨਾਲ ਲਾਲ ਹੋ ਗਈ। ਫਿਰ 65 ਵਾਲੀ ਜੰਗ ਆਈ, 71 ਵਾਲੀ ਆਈ, ਉਦੋਂ ਵੀ ਪਾਕਿਸਤਾਨ ਇੱਧਰ ਨੂੰ ਹੀ ਮਾਰ ਕਰਦਾ ਸੀ। ਹੁਣ ਤੇ ਹਵਾਈ ਸੈਨਾ ਰਾਹੀਂ ਲੜਾਈਆਂ ਹੋਣ ਲੱਗ ਪਈਆਂ, ਉਦੋਂ ਫੌਜ ਚੜ੍ਹ ਕੇ ਆਉਂਦੀ ਹੁੰਦੀ ਸੀ, ਟੈਂਕ ਤੋਪ ਆਉਣੇ, ਉਦੋਂ ਵੀ ਬੜਾ ਨੁਕਸਾਨ ਹੋਇਆ। ਮਾਈਨ ਨੱਪੇ, ਕਈ ਪੁੱਟੇ ਨਾ ਗਏ ਲੋਕ ਇੱਥੇ, ਕਈ ਮਾਈਨ ਚੱਲਣ ਦੇ ਨਾਲ ਵਿਚਾਰੇ ਲੋਕਾਂ ਦੀਆਂ ਮੌਤਾਂ ਹੋ ਗਈਆਂ, ਹੋਰ ਬੜਾ ਨੁਕਸਾਨ ਹੋਇਆ। ਮੁੜ ਕੇ 84 ਵਾਲਾ ਦੌਰ ਆਇਆ ਅੱਤਵਾਦ ਵਾਲਾ, ਉਦੋਂ ਵੀ ਨੁਕਸਾਨ ਹੋਇਆ। ਮੁੜ ਕੇ 88 ਚ ਇੱਥੇ ਇੰਨਾ ਪਾਣੀ ਆਇਆ, ਹੜ੍ਹ ਆਏ, ਸੁੱਤੇ ਪਏ ਲੋਕ ਰੁੜ੍ਹ ਗਏ, ਡੰਗਰ ਰੁੜ੍ਹ ਗਏ ਲੋਕਾਂ ਦੇ, ਬੜਾ ਨੁਕਸਾਨ ਹੋਇਆ ਉਦੋਂ ਵੀ। ਉਹਦੇ ਬਾਅਦ ਹੁਣ ਤੀਜੇ ਚੌਥੇ ਸਾਲ ਤੇ ਹਰ ਸਾਲ ਆਉਂਦਾ। ਜੇ ਆਪਾਂ ਹਰ ਸਾਲ ਦੀ ਗੱਲ ਕਰੀਏ, ਪਾਣੀ ਥੋੜ੍ਹਾ ਥੋੜ੍ਹਾ ਤੇ ਆਉਂਦਾ ਹੀ ਆਉਂਦਾ ਜਦੋਂ ਬਰਸਾਤ ਹੁੰਦੀ ਹੈ, ਭਾਵੇਂ ਆਵੇ ਸਤਲੁਜ ਚ ਪਾਣੀ ਤੇ ਭਾਵੇਂ ਆਵੇ ਬਿਆਸ ਚ, ਇੱਥੇ ਸਾਡੇ ਇਸ ਏਰੀਏ ਦੇ ਵਿੱਚ ਪਾਣੀ ਆਉਣਾ ਹੀ ਆਉਣਾ। ਤੇ 2020 ਚ ਬਹੁਤ ਜ਼ਿਆਦਾ ਪਾਣੀ ਆਇਆ, ਉਦੋਂ ਨੁਕਸਾਨ ਹੋਇਆ। ਫਿਰ 2023 ਚ ਬਹੁਤ ਜ਼ਿਆਦਾ ਪਾਣੀ ਆਇਆ, ਉਦੋਂ ਨੁਕਸਾਨ ਹੋਇਆ। 24 ਚ ਵਿੱਚ ਸੰਨ੍ਹ ਪਿਆ, ਐਰਕਾ 25 ਚ ਫੇਰ ਪਾਣੀ ਆ ਗਿਆ, ਫੇਰ ਨੁਕਸਾਨ ਹੋਇਆ। ਮੈਂ ਵਿਸ਼ਵਾਸ ਦਿਵਾਉਣਾ ਆਪਦੇ ਭਰਾਵਾਂ ਨੂੰ ਸਰਕਾਰ ਵੱਲੋਂ ਵੀ ਜੋ ਵੀ ਮਦਦ ਆਊਗੀ, ਜਿਨ੍ਹਾਂ ਦਾ ਨੁਕਸਾਨ ਹੋਇਆ ਉਹਨਾਂ ਭਰਾਵਾਂ ਨੂੰ ਉਹ ਮਦਦ ਮਿਲੂਗੀ। ਮੈਂ ਆਪਦੀ ਤਰਫੋਂ ਵੀ ਜੋ ਕਰ ਸਕਦੇ ਹੋਏ ਚਾਰਾ, ਪੱਠੇ, ਚੋਕਰ, ਫੀਡ ਜੋ ਵੀ ਕਰ ਸਕਦੇ ਹੋਏ ਭੈਣਾਂ ਭਰਾਵਾਂ ਦੀ ਮਦਦ ਕਰਾਂਗੇ। ਜਿਹੜੇ ਬਹੁਤੇ ਗਰੀਬ ਆ ਉਹਨਾਂ ਨੂੰ ਰਾਸ਼ਨ ਰੂਸ਼ਨ ਵੀ ਲਿਆ ਕੇ ਦੇਵਾਂਗੇ ਵੀ ਜਿਹੜੇ ਗਰੀਬ ਜਿਨ੍ਹਾਂ ਕੋਲ ਜ਼ਮੀਨ ਹੀ ਹੈ ਨਹੀਂ ਤੇ ਜਾਂ ਜਿਨ੍ਹਾਂ ਦੀ ਜ਼ਮੀਨ ਦਰਿਆ ਵਾਲੇ ਪਾਸੇ ਆ ਸਾਰੀ, ਉਹਨਾਂ ਦਾ ਤੇ ਬਹੁਤਾ ਹੀ ਨੁਕਸਾਨ ਹੋ ਗਿਆ, ਉਹਨਾਂ ਲੋਕਾਂ ਦੀ ਵੀ ਮਦਦ ਕਰਾਂਗੇ। ਜਿੰਨੇ ਜੋਗੇ ਹੋਏ ਅਸੀਂ ਆਪਦੇ ਭਰਾਵਾਂ ਦੀ ਬਾਂਹ ਫੜਾਂਗੇ, ਕਿਉਂਕਿ ਸਾਡੇ ਪਰਿਵਾਰ ਨੇ, ਸਾਡੇ ਭਰਾ ਨੇ। ਮੇਰੀ ਤੇ ਵੇਖੋ ਹਲਕੇ ਦੇ ਵਿੱਚ ਹੀ ਸ਼ੁਰੂ ਤੋਂ ਹਾਜ਼ਰੀ ਰਹੀ ਆ। ਇੱਥੇ ਮੇਰੀ ਜ਼ਮੀਨ ਆ, ਇੱਥੇ ਹੀ ਮੇਰਾ ਕਾਰੋਬਾਰ ਆ। ਮੇਰੇ ਪਰਿਵਾਰਾਂ ਦੀ ਤਰ੍ਹਾਂ ਨੇ। ਇਹ ਨਹੀਂ ਵੀ ਅੱਜ ਆਪਾਂ ਮੰਤਰੀ ਬਣ ਗਏ ਆ ਤੇ ਅੱਜ ਪਿਆਰ ਬਣਿਆ, ਜਾਣ ਪਛਾਣ ਬਣੀ ਆ। ਜਿਉਂ ਸੁਰਤ ਸੰਭਾਲੀ ਆ ਉਦੋਂ ਤੋਂ ਹੀ ਸਾਰੇ ਇਲਾਕੇ ਨਾਲ ਪਿਆਰ ਆ, ਸਾਰੇ ਭੈਣਾਂ ਭਰਾਵਾਂ ਦੀ ਤਰ੍ਹਾਂ ਪਿਆਰ ਕਰਦੇ ਆ। ਤੇ ਜਿੰਨੇ ਵੀ ਸਾਥੀ ਮਿਲੇ ਆ ਅੱਜ, ਚਲੋ ਦੁੱਖ ਦੀ ਘੜੀ ਆ, ਤੇ ਜਦੋਂ ਦੁੱਖ ਦੀ ਘੜੀ ਦੇ ਵਿੱਚ ਭਾਵੇਂ ਚਲੋ ਕਿਸੇ ਨੂੰ ਕੁਝ ਨਾ ਵੀ ਆਪਾਂ ਦਈਏ, ਜਦੋਂ ਦੁੱਖ ਦੀ ਘੜੀ ਦੇ ਵਿੱਚ ਪਤਾ ਲੈਣ ਆ ਜਾਈਏ ਤੇ ਦੁੱਖ ਜਿਹੜਾ ਵਾ ਉਹ ਬਿਲਕੁਲ ਖਤਮ ਹੋ ਜਾਂਦਾ, ਘਟ ਜਾਂਦਾ। ਜੇ ਖੁਸ਼ੀ ਹੋਵੇ, ਖੁਸ਼ੀ ਦੇ ਵੇਲੇ ਕਿਸੇ ਦੇ ਕੋਲ ਜਾਈਏ, ਖੁਸ਼ੀ ਵੰਡਾਇਆਂ ਵੱਧ ਜਾਂਦੀ ਆ, ਦੁੱਖ ਵੰਡਾਇਆਂ ਘਟ ਜਾਂਦਾ। ਦੁੱਖ ਦੀ ਘੜੀ ਮੇਰਾ ਫਰਜ਼ ਬਣਦਾ ਸੀ ਮੈਂ ਆਪਦੇ ਹਲਕੇ ਦੀ ਸੰਗਤ ਦੇ ਵਿੱਚ ਆਉਂਦਾ ਆਇਆ ਵੀ ਆ ਤੇ ਮੈਂ ਇੱਥੇ ਰਹੂੰਗਾ ਵੀ। ਪਰਮਾਤਮਾ ਕਿਰਪਾ ਕਰੇ ਪਿੱਛੇ ਬਾਰਿਸ਼ ਬੰਦ ਹੋਵੇ ਤੇ ਜਿਹੜਾ ਪਾਣੀ ਆ ਉਹ ਤੋਂ ਸਾਨੂੰ ਨਿਜਾਤ।